ਵੈਸੇ ਵਿਦੇਸ਼ਾਂ ਨੇ ਸਭ ਕੁਝ ਬਰਾਬਰ ਕਰਤਾ। ਉੱਥੇ ਤੁਹਾਨੂੰ ਇੱਥੇ ਜਿਹੜਾ SDO ਆ ਨਾ, ਉਹ ਵੀ ਬਲੂਬੇਰੀ ਤੋੜਦਾ ਨਜ਼ਰ ਆਉਣਾ ਉੱਥੇ, ਉਹ ਕੀਵੀ ਫਰੂਟ ਤੋੜਦਾ ਨਜ਼ਰ ਆਉਣਾ, ਜਿਹੜਾ ਇੱਥੇ SDO। ਇੱਥੇ ਹੋ ਸਕਦਾ SSP ਨੂੰ ਮਿਲਣ ਵਾਸਤੇ ਤੁਹਾਨੂੰ ਲਾਈਨ 'ਚ ਲੱਗਣਾ ਪਵੇ, ਵੇਟਿੰਗ ਹਾਲ। ਉੱਥੇ ਹੋ ਸਕਦਾ ਨਿਆਣੇ ਲਾ ਦਿੰਦੇ ਜੀ, ਉੱਥੇ ਵੱਡੀਆਂ ਵੱਡੀਆਂ ਫੈਕਟਰੀਆਂ 'ਚ ਗਾਜਰਾਂ ਪੈਕ ਕਰਨ ਲਾ ਦਿੰਦੇ। ਮੈਂ ਅੱਖੀਂ ਵੇਖ ਕੇ ਆਇਆ, ਲਾ ਦਿੰਦੇ ਅਗਲੇ। ਕਿਸ਼ਤਾਂ ਨਹੀਂ ਤਾਰਨੀਆਂ। ਉਹ ਆਂਹਦਾ ਮੈਂ ਤੇ SSP ਹਾਂ। ਕਹਿੰਦਾ ਡੈਡੀ ਉੱਥੇ ਹੋਏਗਾ, ਇੱਥੇ ਥੋੜ੍ਹਾ। ਮੈਂ ਤਾਂ ਪ੍ਰਿੰਸੀਪਲ ਰਿਹਾ ਉੱਥੇ, ਮੇਰੇ ਥੱਲੇ ਤੇ 500 ਵਿਦਿਆਰਥੀ ਰਹੇ ਆ। ਅਗਾੜੀਓਂ ਨੂੰਹਾਂ ਆਂਹਦੀਆਂ ਹੋਣਗੇ, ਪਾਪਾ ਜੀ ਇੱਥੇ ਬਿੱਲ ਤਾਰਨਾ, ਕਿਸ਼ਤ ਜਾਣੀ 3000 ਡਾਲਰ, ਤੇ ਜੇ ਨਹੀਂ ਰਹਿਣਾ ਤੇ ਪਾਪਾ ਜੀ ਇੰਡੀਆ ਦੀ ਟਿਕਟ। ਹੁਣ ਪਾਪਾ ਜੀ ਨੂੰ ਉੱਥੇ ਡਾਲਰ ਵੀ ਚੰਗੇ ਲੱਗਦੇ। ਜਦੋਂ ਸ਼ਾਮਾਂ ਨੂੰ ਗਾਜਰਾਂ ਪੈਕ ਕਰਕੇ, ਸੇਬ ਦੀਆਂ ਪੇਟੀਆਂ ਪੈਕ ਕਰਕੇ, ਜਦੋਂ ਸ਼ਾਮਾਂ ਨੂੰ 100-150 ਡਾਲਰ ਬਣਦਾ, ਫਿਰ ਪਾਪਾ ਜੀ ਨੂੰ ਵੀ ਮਿੱਠੇ ਲੱਗਣ ਲੱਗ ਪੈਂਦੇ।